ਉਹ ਕਿਵੇਂ ਆ ਸੁੱਖੇ ਵੀਰ? ਓਏ ਹਾਂ ਚੰਨੀ ਸਾਹਿਬ ਵਧੀਆ, ਹੋਰ ਤੂੰ ਦੱਸ ਕਿਵੇਂ ਆਉਣਾ ਹੋਇਆ ਸੀ? ਮੈਂ ਤਾਂ ਸੁੱਖੇ ਕਬਾੜ ਲੈਣ ਆਇਆ ਸੀ, ਮੈਂ ਕਿਹਾ ਨਾਲੇ ਤੇਰੇ ਦੋ ਰੁਪਏ ਵੱਟ ਜਾਣਗੇ ਨਾਲੇ ਮੇਰੇ। ਦੱਸ ਕਿੱਥੇ ਆ? ਉਹ ਮੇਰੇ ਕੋਲੇ ਕਬਾੜ ਤਾਂ ਹੈਗਾ, ਪਰ ਤੇਥੋਂ ਲਿਆਇਆ ਨੀ ਜਾਣਾ। ਓਏ ਕਿਹੋ ਜਿਹੀਆਂ ਗੱਲਾਂ ਕਰਦਾ ਸੁੱਖਿਆ ਮੇਰੇ ਯਾਰਾ, ਓਏ ਮੇਰਾ ਤਾਂ ਕੰਮ ਹੀ ਕਬਾੜ ਦਾ, ਮੈਥੋਂ ਕਬਾੜ ਕਿਉਂ ਨਹੀਂ ਲਿਆ ਜਾਣਾ? ਉਹ ਚੰਗਾ ਫਿਰ ਇਹ ਗੱਲ ਆ ਤਾਂ ਚੱਕ ਆ ਮੇਰੇ ਨਾਲ ਕਬਾੜੀਆ ਲੈ ਜਾ, ਜਿਵੇਂ ਕਹੇਂਗਾ ਆਪਾਂ ਉਵੇਂ ਕਰ ਲਾਂਗੇ। ਹਾਏ ਦੇਖ ਲਓ ਚੰਨੀ ਵੀਰ, ਮੈਂ ਤਾਂ ਪੱਟੀ ਗਈ, ਹੁਣ ਮੈਂ ਇਹਨੂੰ ਕਬਾੜ ਲੱਗਦੀ ਆ। ਜਦੋਂ ਦਾ ਭਾਂਤੇ ਦਾ ਵਿਆਹ ਹੋਇਆ ਉਦੋਂ ਦੀ ਇਹਦੀ ਅੱਗ ਲੱਗੀ ਪਈ ਆ, ਕਹਿੰਦਾ ਮੈਂ ਤਾਂ ਨਵੀਂ ਰੰਨ ਲਿਆਉਣੀ ਆ। ਨਾਲੇ ਇਹਦਾ ਉਹਦੇ ਨਾਲ ਕੀ ਮੇਲ ਦੱਸ, ਉਹ ਤਾਂ ਮੁੱਖ ਮੰਤਰੀ ਆ, ਭਲਾਂ ਦੀ ਚਾਰ ਲਿਆਵੇ ਦੀ। ਨਾਲੇ ਪਹਿਲਾਂ ਮੈਨੂੰ ਕਹਿੰਦਾ ਸੀ ਇਹ ਤਾਂ ਮੇਰੀ ਬਰਫੀ ਆ, ਇਹ ਤਾਂ ਮੇਰੀ ਚਮਚਮ ਆ, ਇਹ ਤਾਂ ਮੇਰਾ ਸਿਓ ਆ। ਨਾ ਹੁਣ ਦੱਸ ਢਹਿ ਜਾਣਾ ਮੇਰੇ 'ਚ ਸੁੰਡ ਪੈ ਗਈ। ਇਹਨੂੰ ਸਮਝਾਓ ਚੰਨੀ ਵੀਰ ਜੀ। ਸੌਖਿਆ ਤੂੰ ਮਾੜੀ ਮੋਟੀ ਕਦਰ ਕਰ ਲੈ ਭਰਜਾਈ ਦੀ। ਓਏ ਕਾਹਨੂੰ ਚੰਨੀ, ਮੈਂ ਤਾਂ ਤੇਰੇ ਨਾਲ ਚੌੜ ਕਰਦਾ ਸੀ, ਇਹ ਤਾਂ ਸੌਰੀ ਦਿਲ ਤੇ ਹੀ ਲਾ ਗਈ। ਓਏ ਸੁੱਖਿਆ ਤੂੰ ਐਂ ਦੇਖ ਭਰਜਾਈ ਦੇ ਸਿਰ ਤੇ ਤੇਰਾ ਘਰ ਚੱਲੀ ਜਾਂਦਾ ਗਾ। ਉੱਧਰ ਦੇਖ ਤੂੰ ਮਾਨ ਦੇ ਘਰ ਵਾਲੀ ਤੀਜੇ ਦਿਨ ਰੁੱਸ ਕੇ ਪੇਕੀ ਵੱਜਦੀ ਆ। ਤਾਂ ਉਹਨੇ ਜਮਾਂ ਜਵਾਬ ਹੀ ਦਿੱਤਾ ਸੀ। ਕੱਲ ਮੈਂ ਤੇ ਚਾਚਾ ਕੈਪਟਨ ਮਸਾਂ ਲਿਆਇਆ ਬਰਾਬਰੂ ਕੇ ਉਹਨੂੰ, ਤੂੰ ਬੰਦਾ ਬਣ ਜਾ।